ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਭਰੇ ਹੋਣ ਕਿ ਸਾਡਾ ਕੋਈ ਦੁੱਖ ਸੁਣਨ ਵਾਲਾ। 25 ਮਿੰਟ ਉਹ ਲਗਾਤਾਰ ਬੋਲੀ ਗਏ, ਕਿਉਂਕਿ ਸਾਡੀ ਪਹਿਲਾਂ ਉਹਨਾਂ ਨਾਲ ਸੰਪਰਕ ਹੋ ਚੁੱਕਾ ਸੀ ਵੀ ਅਸੀਂ ਆਉਣਾ ਹੈਗਾ। ਤੇ ਉਹਨੇ ਦੱਸਿਆ ਕਿ ਜਿਹੜੇ ਉੱਥੋਂ ਦੇ ਹਾਲਾਤ, ਕਿ ਉਹ ਕਿਸੇ ਵੀ ਬੰਦੇ ਦੇ, ਜਿਹੜੇ ਬੰਦੇ ਦੇ ਅੰਦਰ ਦਿਲ ਧੜਕਦਾ, ਉਹਦੇ ਬੰਦੇ ਜਿਹਨੂੰ ਕਹਿੰਦੇ ਸੀਨਾ ਪਾੜ ਜੇ, ਜਿਸ ਤਰ੍ਹਾਂ ਦੇ ਹਾਲਾਤ ਅਸੀਂ ਵੀਡੀਓ 'ਚ ਦੇਖਦੇ ਹਾਂ ਜਾਂ ਜੇ ਉਹਨਾਂ ਨੇ ਜਿਹੜੇ ਦੱਸੇ ਹੈ। ਖੁੱਲੀ ਜੇਲ੍ਹ ਆ ਗਾਜ਼ਾ, ਜ਼ਿੰਦਗੀ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਤੋਂ ਉਹਨਾਂ ਨੂੰ ਵਾਂਝੇ ਕੀਤਾ ਹੋਇਆ। ਗਾਜ਼ਾ ਨੂੰ ਇੱਕ ਤਰ੍ਹਾਂ ਦਾ ਢੇਰ ਕਰ ਦਿੱਤਾ। 300 ਸਾਲ ਉਹ ਦੁਬਾਰਾ ਜਿਹੜਾ ਖੜਾ ਨਹੀਂ ਹੋ ਸਕਦਾ। ਛੋਟੇ ਛੋਟੇ ਬੱਚੇ ਉੱਥੇ ਮਾਰੇ ਜਾ ਰਹੇ ਆ, ਹਸਪਤਾਲਾਂ ਤੇ ਬੰਬ ਸਿੱਟੇ ਜਾ ਰਹੇ ਆ, ਸਕੂਲਾਂ ਤੇ ਬੰਬ ਸਿੱਟੇ ਜਾ ਰਹੇ ਆ। 2 ਸਾਲਾਂ ਤੋਂ ਬੱਚੇ ਸਕੂਲ ਨਹੀਂ ਗਏ, ਪੀਣ ਵਾਲਾ ਪਾਣੀ ਨਹੀਂ ਹੈ, ਸਿਰ ਤੇ ਛੱਤ ਨਹੀਂ ਹੈ, ਖਾਣ ਲਈ ਰੋਟੀ ਨਹੀਂ ਹੈ। ਫਲਸਤੀਨੀਆਂ ਨੂੰ ਦੋਸ਼ੀ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਤੁਸੀਂ ਵੀ ਦੇਖੋ ਹਮਾਸ ਨੇ ਜਿਹੜਾ ਸੀਗਾ ਵੀ ਉਹਨਾਂ ਤੇ ਹਮਲਾ ਕੀਤਾ। ਕੀ 2-2 ਸਾਲ ਦੇ ਬੱਚਿਆਂ ਨੇ ਇਜ਼ਰਾਈਲ ਤੇ ਹਮਲਾ ਕੀਤਾ? ਕੀ 5-5 ਸਾਲ ਦੇ ਬੱਚਿਆਂ ਨੇ ਇਜ਼ਰਾਈਲ ਤੇ ਹਮਲਾ ਕੀਤਾ? ਜਿਹੜਾ 5 ਸਾਲ ਦਾ ਬੱਚਾ, ਛੋਟੀ ਭੈਣ ਆ 3 ਸਾਲ ਦੀ, ਉਹ ਉਹਦੇ ਤੇ ਕੱਪੜਾ ਪਾ ਰਿਹਾ। ਪਰ ਬੱਚੇ ਆ ਮਾਸੂਮ, ਉਹਨਾਂ ਨੂੰ ਪਤਾ ਨਾ ਕਿ ਇਹ ਕੱਪੜੇ ਜਿਹੜੇ ਬੰਬਾਂ ਨੂੰ ਰੋਕ ਨਹੀਂ ਸਕਦੇ। ਜਿਹੜੇ ਮਨੁੱਖੀ ਅਧਿਕਾਰਾਂ ਦੇ ਆਪਦੇ ਆਪ ਨੂੰ ਮਦਈ ਕਹਿੰਦੇ ਰਹੇ ਹੈਗੇ ਆ, ਕਿੱਧਰ ਗਏ ਮਨੁੱਖੀ ਅਧਿਕਾਰਾਂ ਦੇ ਮਦਈ? ਇੱਕ ਤਰ੍ਹਾਂ ਦਾ ਚਾਰ ਮਹਾਂਦੀਪਾਂ ਦਾ ਜੰਕਸ਼ਨ, ਤੇ ਉੱਥੇ ਆਪਣਾ ਇੱਕ ਮਿਲਟਰੀ ਕੈਂਪ ਅਮਰੀਕਾ ਨੇ ਬਣਾਇਆ। ਇਜ਼ਰਾਈਲ ਤਾਂ ਨਾਂ ਦਾ ਸਿਰਫ ਬਹਾਨਾ, ਯਹੂਦੀ ਤਾਂ ਬਹਾਨਾ ਨੇ। ਅਮਰੀਕਾ ਦੇ ਆਪਣੇ ਆਰਥਿਕ ਤੇ ਰਾਜਨੀਤਿਕ ਹਿੱਤ ਆ ਕਿ ਉਹਨਾਂ ਆਪਣਾ ਮਿਡਲ ਈਸਟ 'ਚ ਉਹ ਅੱਡਾ ਬਣਾਇਆ ਹੋਇਆ, ਜਿਸ ਕਰਕੇ ਫਲਸਤੀਨੀਆਂ ਨੂੰ ਉਹਨਾਂ ਦੇ ਮੁਲਕ 'ਚ ਬੇਵਤਨੇ ਕੀਤਾ। ਜਿੰਨੀ ਵਾਰੀ ਇਜ਼ਰਾਈਲ ਨੇ ਹਮਲਾ ਕੀਤਾ, ਉਹਨਾਂ ਦਾ ਇਲਾਕਾ ਖੋਹੰਦੇ ਗਏ।
ਫਿਲਸਤੀਨ ਦੇ ਇਜ਼ਰਾਈਲ ਦਾ ਮਸਲਾ ਪਿਛਲੇ ਲੰਬੇ ਸਮੇਂ ਤੋਂ, ਤੇ ਅਸੀਂ ਸੋਸ਼ਲ ਮੀਡੀਆ ਤੇ ਅਕਸਰ ਵੀਡੀਓਜ਼ ਦੇਖਦੇ ਹਾਂ ਤੇ ਮਨ ਜਿਹੜਾ ਹੈਗਾ ਭਰ ਆਉਂਦਾ ਐਸੀਆਂ ਵੀਡੀਓਜ਼ ਦੇਖ ਕੇ, ਜਦੋਂ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਉਹਨਾਂ ਦੀਆਂ ਰੋਣ ਦੀਆਂ ਵੀਡੀਓਜ਼ ਜਾਂ ਮਲਬੇ ਦੇ ਵਿੱਚ ਦੱਬੇ ਹੋਏ ਲੋਕਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਇਸ ਮਸਲੇ ਤੇ ਅੱਜ ਵਿਚਾਰ ਚਰਚਾ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਫਿਲਸਤੀਨ ਦੇ ਦੂਤਘਰ ਦੇ ਵਿੱਚ ਜਿਹੜੀ ਹੈਗੀ ਆ ਉਹ ਉਹਨਾਂ ਨੂੰ ਮਾਨਵੀ ਸਹਾਇਤਾ ਜਿਹੜੀ ਆ ਉਹ ਕੀਤੀ ਗਈ ਹੈ। ਮੇਰੇ ਨਾਲ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ, ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਇੱਕ ਜਥੇਬੰਦੀ ਹੋ, ਪਹਿਲਾਂ ਤਾਂ ਇਹ ਮਸਲੇ ਤੇ ਜ਼ਰੂਰ ਚਾਨਣਾ ਜਿਹੜਾ ਹੈਗਾ ਉਹ ਪਾ ਦਿਓ ਫਿਲਸਤੀਨ ਤੇ ਇਜ਼ਰਾਈਲ ਦਾ, ਪਰ ਇੱਕ ਜਥੇਬੰਦੀ ਤੌਰ ਤੇ ਕਿਉਂ ਸਹਾਇਤਾ ਦੇ ਲਈ ਹੈ ਕਿ ਮਾਨਵੀ ਸਹਾਇਤਾ ਉਹਨਾਂ ਦੀ ਕਰਨੀ ਚਾਹੀਦੀ ਹੈ, ਕਾਰਨ?
ਦੇਖੋ, ਪਹਿਲਾਂ ਤਾਂ ਬਾਈ ਜੀ ਗੱਲ ਇਹ ਆ ਕਿ ਜੋ ਕੁਝ ਗਾਜ਼ਾ ਪੱਟੀ 'ਚ ਹੋ ਰਿਹਾ ਹੈਗਾ, ਕਿ ਇੱਕ ਬਠਿੰਡੇ ਦੀ ਕਿਸੇ ਵੀ ਤਹਿਸੀਲ ਤੋਂ ਵੱਡਾ ਛੋਟਾ ਇਲਾਕਾ, 24-25 ਲੱਖ ਲੋਕ ਉੱਥੇ ਰਹਿੰਦੇ ਆ ਔਰ ਇੱਕ ਤਰ੍ਹਾਂ ਦੀ ਖੁੱਲੀ ਜੇਲ੍ਹ ਆ ਗਾਜ਼ਾ। ਜ਼ਿੰਦਗੀ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਤੋਂ ਉਹਨਾਂ ਨੂੰ ਵਾਂਝੇ ਕੀਤਾ ਹੋਇਆ ਔਰ ਜਿਸ ਤਰ੍ਹਾਂ ਲਗਾਤਾਰ ਉੱਥੇ ਬੰਬਬਾਰੀ ਕੀਤੀ ਜਾ ਰਹੀ ਆ, ਗਾਜ਼ਾ ਨੂੰ ਇੱਕ ਤਰ੍ਹਾਂ ਦਾ ਢੇਰ ਕਰ ਦਿੱਤਾ। 300 ਸਾਲ ਉਹ ਦੁਬਾਰਾ ਜਿਹੜਾ ਖੜਾ ਨਹੀਂ ਹੋ ਸਕਦਾ। ਪੰਜਾਬ ਦੇ ਲੋਕ ਖਾਸ ਕਰਕੇ ਜਿਨ੍ਹਾਂ ਦਾ ਸਿੱਖੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਵਾਹ ਵਾਸਤਾ ਹੈਗਾ, ਉਹਨਾਂ ਨੇ ਇਹ ਘੱਲੂਘਾਰੇ ਦੇਖੇ ਹੋਏ ਆ।
ਮਿਡੀਵਲ ਪੀਰੀਅਡ ਦੇ ਵਿੱਚ ਜੋ ਸਿੱਖ ਘੱਲੂਘਾਰੇ ਹੋਏ, 1947 ਚ ਪੰਜਾਬ ਦੀ ਵੰਡ ਹੋਈ, 10 ਲੱਖ ਬੰਦਾ ਮਾਰਿਆ ਗਿਆ, 84 ਚ ਜਿਹੜਾ ਸਿੱਖ ਕਤਲੇਆਮ ਹੋਇਆ, ਬਿਲਕੁਲ ਉਸੇ ਤਰ੍ਹਾਂ ਛੋਟੇ ਛੋਟੇ ਬੱਚੇ ਉੱਥੇ ਮਾਰੇ ਜਾ ਰਹੇ ਆ, ਹਸਪਤਾਲਾਂ ਤੇ ਬੰਬ ਸਿੱਟੇ ਜਾ ਰਹੇ ਆ, ਸਕੂਲਾਂ ਤੇ ਬੰਬ ਸਿੱਟੇ ਜਾ ਰਹੇ ਆ। 2 ਸਾਲਾਂ ਤੋਂ ਬੱਚੇ ਸਕੂਲ ਨਹੀਂ ਗਏ, ਪੀਣ ਵਾਲਾ ਪਾਣੀ ਨਹੀਂ ਹੈ, ਸਿਰ ਤੇ ਛੱਤ ਨਹੀਂ ਹੈ, ਖਾਣ ਲਈ ਰੋਟੀ ਨਹੀਂ ਹੈ, ਪੈਰੋਂ ਨੰਗੇ ਨੇ ਲੋਕ। ਤਾਂ ਜਦੋਂ ਐਡਾ ਵੱਡਾ ਕਹਿਰ ਵਾਪਰ ਰਿਹਾ ਹੋਵੇ ਦੁਨੀਆ 'ਚ ਕਿਤੇ ਵੀ, ਤੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਖੁਦ ਕਹਿਰ ਜਿਹੜੇ ਲੋਕਾਂ ਨੇ ਝੱਲਿਆ ਹੋਵੇ, ਜੇ ਉਹ ਇਸ ਸਮੇਂ ਹਾਅ ਦਾ ਨਾਅਰਾ ਨਹੀਂ ਮਾਰਨਗੇ ਤੇ ਫਿਰ ਹਾਅ ਦਾ ਨਾਅਰਾ ਕੌਣ ਮਾਰੂਗਾ? ਇਸ ਕਰਕੇ ਅਸੀਂ ਸਮਝਦੇ ਸੀ ਵੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਅਸੀਂ ਜਿੰਨੇ ਜੋਗੇ ਸੀਗੇ ਮਾਨਵੀ ਸਹਾਇਤਾ ਜਿਹੜੀ ਸੀ ਉਹ ਦੇ ਕੇ ਆਏ ਉਹਨਾਂ ਦੀ ਫਿਲਸਤੀਨ ਦੀ ਐਮਬੈਸੀ ਨੂੰ, ਉਹਨਾਂ ਦਾ ਧੰਨਵਾਦ ਵੀ ਕੀਤਾ। ਅਸੀਂ ਸਾਰੇ ਪੰਜਾਬੀਆਂ ਨੂੰ, ਦੁਨੀਆ ਜਿੱਥੇ ਵੜਦੇ ਆ, ਸਾਰੇ ਸਿੱਖ ਭਾਈਚਾਰੇ ਨੂੰ, ਜਿੰਨੇ ਜਮਹੂਰੀ ਲੋਕ ਆ, ਸਾਰਿਆਂ ਨੂੰ ਅਸੀਂ ਤਾਂ ਅਪੀਲ ਕੀਤੀ ਆ ਕਿ ਜੋ ਕੁਛ ਉੱਥੇ ਕਹਿਰ ਵਾਪਰ ਰਿਹਾ ਹੈਗਾ, ਕਿ ਜਿਹੜੇ ਸਹਾਇਤਾ ਲਈ ਟਰੱਕ ਜਾਂਦੇ ਆ, 100 ਟਰੱਕ ਉਹ ਵੀ ਇਜ਼ਰਾਈਲ ਦੀ ਫੌਜ ਨੇ ਕੁਛ ਬੰਦਿਆਂ ਨਾਲ ਮਿਲ ਕੇ ਲੁੱਟ ਲਿਆ। ਇੱਕ ਬਿਲਕੁਲ ਜਿਹਨੂੰ ਕਹਿੰਦੇ ਨਸਲ ਕੁਸ਼ੀ ਜਿਹੜੀ ਹੈਗੀ ਆ ਉੱਥੇ ਚੱਲ ਰਹੀ ਹੈਗੀ ਆ, ਛੋਟੇ ਛੋਟੇ ਬੱਚਿਆਂ ਦਾ, ਜੋ ਉਹ ਵੀਡੀਓ ਆਪਾਂ ਸਾਰੇ ਜਿਹੜੇ ਹੈਗੇ ਦੇਖਦੇ ਹੈਗੇ।
ਤੁਸੀਂ ਜਿਵੇਂ ਐਮਬੈਸੀ ਦੇ ਵਿੱਚ ਗਏ, ਉਹਨਾਂ ਦੇ ਹਾਲਾਤ ਜਦੋਂ ਜਾਣੇ ਕਿ ਕੀ ਹਾਲਾਤ ਨੇ, ਖਾਣ ਪੀਣ ਦੇ ਹਾਲਾਤ, ਰਹਿਣ ਸਹਿਣ ਦੇ ਹਾਲਾਤ ਫਿਲਸਤੀਨ ਦੇ, ਤਾਂ ਉਹ ਉਹਨਾਂ ਵੱਲੋਂ ਕੀ ਦੱਸਿਆ ਗਿਆ?
ਦੇਖੋ, ਉਹ ਤਾਂ ਮੈਨੂੰ ਜਦੋਂ ਅਸੀਂ ਗਏ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਸ ਤਰ੍ਹਾਂ ਬਿਨਾਂ ਕੋਈ ਫਾਰਮੈਲਿਟੀ ਅਸੀਂ ਅੰਦਰ ਗਏ, ਸਾਨੂੰ ਉੱਥੇ ਅੰਦਰ ਬਿਠਾਇਆ ਗਿਆ, ਗੱਲਬਾਤ ਕੀਤੀ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਭਰੇ ਹੋਣ ਕਿ ਸਾਡਾ ਕੋਈ ਦੁੱਖ ਸੁਣਨ ਵਾਲਾ ਆਇਆ। 25 ਮਿੰਟ ਸਾਡੇ ਨਾਲ ਇੱਕ ਮਾੜੀ ਜਿਹੀ ਇੰਟਰੋਡਕਸ਼ਨ ਵੀ ਪੂਰੀ ਸਾਡੇ ਲਏ ਤੋਂ ਬਿਨਾਂ 25 ਮਿੰਟ ਉਹ ਲਗਾਤਾਰ ਬੋਲੀ ਗਏ, ਕਿਉਂਕਿ ਸਾਡੀ ਪਹਿਲਾਂ ਉਹਨਾਂ ਨਾਲ ਸੰਪਰਕ ਹੋ ਚੁੱਕਾ ਸੀ ਵੀ ਅਸੀਂ ਆਉਣਾ ਹੈਗਾ। ਕਿ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਡਾਕਟਰ ਆਬਿਦ ਅਬੂ ਜ਼ੇਜ਼ਰ ਜਿਹੜੇ ਕਿ ਉੱਥੇ ਇੰਚਾਰਜ ਸੀ ਐਮਬੈਸੀ ਦੇ, ਕਹਿੰਦਾ ਕਿ ਮੇਰਾ ਖੁਦ ਦਾ ਪਰਿਵਾਰ ਗਾਜ਼ਾ 'ਚ ਆ, ਠੀਕ ਆ, ਤੇ ਮੈਂ 10 ਸਾਲ ਤੋਂ ਇੱਥੇ ਐਮਬੈਸੀ 'ਚ ਆ, ਮੈਂ ਤੇ ਜਾਮੀਆ ਮਿਲੀਆ ਜਿਹੜੀ ਇੱਥੋਂ ਦੀ ਯੂਨੀਵਰਸਿਟੀ ਹੈਗੀ ਆ, ਉੱਥੋਂ ਮੈਂ PhD ਕੀਤੀ ਹੋਈ ਆ, ਇੰਡੀਆ ਤੋਂ ਮੈਂ ਪੜ੍ਹਿਆ ਹੋਇਆ, ਇੱਥੇ 10 ਸਾਲ ਤੋਂ ਆ। ਤੇ ਉਹਨੇ ਦੱਸਿਆ ਕਿ ਜਿਹੜੇ ਉੱਥੋਂ ਦੇ ਹਾਲਾਤ ਨੇ, ਠੀਕ ਆ, ਕਿ ਉਹ ਕਿਸੇ ਵੀ ਬੰਦੇ ਦੇ, ਜਿਹੜੇ ਬੰਦੇ ਦੇ ਅੰਦਰ ਦਿਲ ਧੜਕਦਾ, ਉਹਦੇ ਬੰਦੇ ਜਿਹਨੂੰ ਕਹਿੰਦੇ ਸੀਨਾ ਪਾੜ ਜੇ, ਜਿਸ ਤਰ੍ਹਾਂ ਦੇ ਹਾਲਾਤ ਅਸੀਂ ਵੀਡੀਓ 'ਚ ਦੇਖਦੇ ਹਾਂ ਜਾਂ ਜੇ ਉਹਨਾਂ ਨੇ ਜਿਹੜੇ ਦੱਸੇ ਹੈਗੇ ਆ।
ਇਹ ਮਸਲਾ ਸਾਰਾ ਆ, ਮਸਲਾ ਮਤਲਬ ਖਤਮ ਕਿਉਂ ਨਹੀਂ ਹੋ ਰਿਹਾ? ਹੁਣ ਸਾਨੂੰ ਅਸੀਂ ਵੀਡੀਓਜ਼ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਤੁਹਾਨੂੰ ਕੀ ਲੱਗਦਾ ਕਾਰਨ ਕੀ ਆ, ਖਤਮ ਹੋ ਨਹੀਂ ਰਿਹਾ ਜਾਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੀ ਨਹੀਂ ਹੋ ਰਹੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸਮਝੀਏ ਕਿ ਮਸਲਾ ਹੈ ਕੀ।
ਸਾਡੇ ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾ। 47 ਚ ਜਦੋਂ ਅੰਗਰੇਜ਼ ਗਏ, ਪੰਜਾਬ ਦੇ ਦੋ ਟੋਟੇ ਕਰਕੇ। ਫਲਸਤੀਨ ਤੇ ਵੀ ਅੰਗਰੇਜ਼ਾਂ ਦਾ ਰਾਜ ਸੀ। ਫਲਸਤੀਨ ਚੋਂ ਵੀ ਜਦੋਂ 47 ਚੋਂ ਫਲਸਤੀਨ ਛੱਡਿਆ, ਫਲਸਤੀਨ ਕਈ ਸਦੀਆਂ ਪਹਿਲਾਂ ਦਾ ਮੁਲਕ ਆ ਤੇ ਯਹੂਦੀਆਂ ਦੀ ਜੋ ਨਸਲਕੁਸ਼ੀ ਹਿਟਲਰ ਨੇ ਕੀਤੀ, ਤਾਂ ਯਹੂਦੀਆਂ ਨੂੰ ਸਾਮਰਾਜੀਆਂ ਨੇ ਇਕੱਠੇ ਕਰਕੇ ਜਿਹੜਾ ਸੀ ਫਲਸਤੀਨ ਦੇ ਵਿੱਚ ਵਸਾ ਕੇ 1948 ਦੇ ਵਿੱਚ ਜਿਹੜਾ ਇਜ਼ਰਾਈਲ ਨਾਂ ਦਾ ਮੁਲਕ ਉੱਥੇ ਬਣਾਤਾ। ਯਾਨੀ ਕਿ ਜਿਹੜੇ ਸਦੀਆਂ ਤੋਂ ਵਸ ਰਿਹਾ ਸੀ ਫਲਸਤੀਨ, ਉਹਦੇ 'ਚ ਧੱਕੇ ਨਾਲ ਲੋਕਾਂ ਨੂੰ ਲਿਆ ਕੇ ਜਿਹੜਾ ਸੀਗਾ ਉਹ ਵਸਾ ਦਿੱਤਾ ਗਿਆ। ਇਹ ਠੀਕ ਆ ਕਿ ਯਹੂਦੀਆਂ ਤੇ ਜਿਹੜਾ ਸੀਗਾ ਜ਼ੁਲਮ ਹੋਇਆ, ਪਰ ਇਹ ਕਿਹੜਾ ਤਰੀਕਾ ਹੈਗਾ ਕਿ ਕਿਸੇ ਦੇ ਮੁਲਕ 'ਚ ਧੱਕੇ ਨਾਲ ਲੋਕਾਂ ਨੂੰ ਵਸਾ ਦਿਓ ਕਿ ਆਹ ਇਹਨਾਂ ਦਾ ਮੁਲਕ ਬਣ ਗਿਆ ਬਈ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਫਲਸਤੀਨੀਆਂ ਦੀ। ਠੀਕ ਆ, ਦੁਨੀਆ ਦੇ ਕਿੰਨੇ ਮੁਲਕਾਂ 'ਚ ਈਸਾਈ ਵਸਦੇ ਹੈਗੇ ਆ, ਤੇ ਕੀ ਕਦੇ ਕਿਸੇ ਨੇ ਕਿਹਾ ਵੀ ਸਾਰੇ ਈਸਾਈਆਂ ਨੂੰ ਇਕੱਠੇ ਕਰਕੇ ਇੱਕੋ ਮੁਲਕ 'ਚ ਬਿਠਾ ਦਿਓ? ਦੁਨੀਆ 'ਚ ਕਿੰਨੇ ਮੁਸਲਿਮ ਕੰਟਰੀ ਆ, ਕੋਈ ਕਹਿੰਦਾ ਵੀ ਸਾਰੇ ਮੁਸਲਮਾਨਾਂ ਨੂੰ ਇਕੱਠੇ ਕਰਕੇ ਵੀ ਇੱਕ ਮੁਲਕ 'ਚ ਬਿਠਾ ਦਿਓ? ਦੁਨੀਆ ਭਰ 'ਚ ਜੇ ਧੱਕਾ ਹੋ ਰਿਹਾ, ਵਧੀਕੀ ਹੋ ਰਹੀ ਆ, ਉਹ ਖਤਮ ਹੋਣੀ ਚਾਹੀਦੀ ਆ ਕਿ ਕਿਸੇ ਮਤਲਬ ਧੱਕੇ ਨੂੰ ਖਤਮ ਕਰਦਾ ਕਿਸੇ ਪੂਰੀ ਦੀ ਪੂਰੀ ਕੌਮ ਨੂੰ ਤੁਸੀਂ ਜਿਹੜਾ ਸੀਗਾ ਉਹ ਧੱਕੇ ਦੇ ਨਾਲ ਉਹਨਾਂ ਦੇ ਘਰ 'ਚ ਕਿਸੇ ਨੂੰ ਵਾੜ ਦਿਓ। ਔਰ 1947 'ਚ ਪੰਜਾਬ ਨੂੰ ਦੋ ਟੋਟੇ ਕਰਕੇ ਗਏ ਅੰਗਰੇਜ਼, ਔਰ ਉੱਥੇ ਇਹਨਾਂ ਸਾਮਰਾਜੀਆਂ ਨੇ ਫਲਸਤੀਨ ਦੇ ਵਿੱਚ ਜਿਹੜਾ ਸੀ ਇਜ਼ਰਾਈਲ ਵਸਾਇਆ। ਤੇ ਅੱਜ ਹਾਲਾਤ ਇਹ ਆ ਕਿ ਦੁਨੀਆ ਦੇ ਨਕਸ਼ੇ ਤੇ ਇਜ਼ਰਾਈਲ ਹੈਗਾ, ਫਲਸਤੀਨ ਦੁਨੀਆ ਦੇ ਨਕਸ਼ੇ ਤੇ ਹੈ ਹੀ ਨਹੀਂ। ਜਿਹਨੂੰ ਕਹਿੰਦੇ ਕਿ ਅੱਗ ਮੰਗਣਾ ਹੀ ਘਰ ਦੀ ਮਾਲਕ ਬਣ ਕੇ ਬਹਿ ਗਈ। ਉਹ ਜਿਹਦੇ ਵਿੱਚ ਉਹਨਾਂ ਨੂੰ ਵਸਾਇਆ, ਉਹ ਫਲਸਤੀਨੀ ਅੱਜ ਬੇਵਤਨੇ ਕੀਤੇ ਹੋਏ ਆ ਤੇ ਇੰਨੇ ਸਮੇਂ ਤੋਂ ਉਹ ਲੜਾਈ ਲੜ ਰਹੇ ਹੈਗੇ ਆ। ਤੇ ਅੱਜ ਉਹ ਸਾਰੇ ਧੱਕ ਕੇ ਇੱਕ ਬਠਿੰਡੇ ਦੀ ਤਹਿਸੀਲ ਜਿੱਡੇ ਇਲਾਕੇ 'ਚ ਗਾਜ਼ਾ ਪੱਟੀ 'ਚ ਵਾੜੇ ਹੋਏ ਆ, ਤੇ ਜਿਸ ਤਰ੍ਹਾਂ ਉਹਨਾਂ ਦੇ ਜ਼ਬਰ ਹੋ ਰਿਹਾ ਉਹ ਤੁਸੀਂ ਸਾਰਿਆਂ ਦੇ ਸਾਹਮਣੇ ਹੀ ਆ। ਔਰ ਇਹਦਾ ਹੱਲ ਜਿਹੜਾ, ਕਿਉਂਕਿ ਜਿਹੜਾ ਮਿਡਲ ਈਸਟ ਦਾ ਇਲਾਕਾ, ਇਹ ਤੇਲ ਤੇ ਹੋਰ ਗੈਸ ਤੇ ਹੋਰ ਕੁਦਰਤੀ ਸਰੋਤਾਂ ਨਾਲ ਭਰਪੂਰ ਇਲਾਕਾ। ਔਰ ਪਹਿਲੀ ਗੱਲ ਇਹਦਾ ਜਿਹੜਾ ਆਰਥਿਕ ਹਿੱਤ ਜਿਹੜੇ ਸੀਗੇ ਅਮਰੀਕਾ ਤੇ ਬ੍ਰਿਟਿਸ਼ ਸਾਮਰਾਜ ਦੇ ਇੱਥੇ ਆਰਥਿਕ ਹਿੱਤ ਸੀਗੇ। ਦੂਸਰਾ ਕਿ ਇੱਥੇ ਮਿਡਲ ਈਸਟ ਦੇ ਵਿੱਚੋਂ ਇਹਦੇ ਨਾਲ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਏਸ਼ੀਆ ਮਹਾਂਦੀਪ, ਉਹਨੂੰ ਰਸਤਾ ਜੁੜਦਾ, ਯੂਰਪ ਨੂੰ ਰਸਤਾ ਜੁੜਦਾ, ਅਫਰੀਕਨ ਮਹਾਂਦੀਪਾਂ ਨੂੰ ਰਸਤਾ ਜੁੜਦਾ। ਇੱਕ ਤਰ੍ਹਾਂ ਦਾ ਚਾਰ ਮਹਾਂਦੀਪਾਂ ਦਾ ਜੰਕਸ਼ਨ ਆ। ਤੇ ਉੱਥੇ ਆਪਣਾ ਇੱਕ ਮਿਲਟਰੀ ਕੈਂਪ ਅਮਰੀਕਾ ਨੇ ਬਣਾਇਆ। ਇਜ਼ਰਾਈਲ ਤਾਂ ਨਾਂ ਦਾ ਸਿਰਫ ਬਹਾਨਾ, ਯਹੂਦੀ ਤਾਂ ਬਹਾਨਾ ਨੇ ਆ। ਅਮਰੀਕਨ ਸਾਮਰਾਜ ਨੇ ਆਪਣਾ ਉੱਥੇ ਮਿਲਟਰੀ ਕੈਂਪ ਜਿਹੜਾ ਸੀ ਬਣਾਇਆ। ਇਹ ਉਹਦਾ ਜਿਹੜਾ ਸੀਗਾ ਰਣਨੀਤਿਕ ਜਿਹੜਾ ਸੀਗਾ ਇੰਟਰਸਟ ਸੀਗਾ, ਹਨਾ। ਤੋ ਉੱਥੇ ਜਿਹੜਾ ਉਹਨਾਂ ਨੇ ਆਪਣਾ ਮਿਲਟਰੀ ਕੈਂਪ ਬਣਾਇਆ ਇਜ਼ਰਾਈਲ, ਉਹ ਜਿੰਨੀ ਮਰਜ਼ੀ ਗੁੰਡਾਗਰਦੀ ਕਰੀ ਜਾਂਦਾ, ਉਹਨਾਂ ਨੂੰ ਫਲਸਤੀਨੀਆਂ ਦੇ ਨਾਲ, ਉਹ ਬੇਗੁਨਾਹ ਲੋਕਾਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਅਮਰੀਕਾ ਦੇ ਆਪਣੇ ਆਰਥਿਕ ਤੇ ਰਾਜਨੀਤਿਕ ਹਿੱਤ ਆ ਕਿ ਉਹਨਾਂ ਆਪਣਾ ਮਿਡਲ ਈਸਟ 'ਚ ਉਹ ਅੱਡਾ ਬਣਾਇਆ ਹੋਇਆ, ਜਿਸ ਕਰਕੇ ਫਲਸਤੀਨੀਆਂ ਨੂੰ ਉਹਨਾਂ ਦੇ ਮੁਲਕ 'ਚ ਬੇਵਤਨੇ ਕੀਤਾ। ਜਿੰਨੀ ਵਾਰੀ ਇਜ਼ਰਾਈਲ ਨੇ ਹਮਲਾ ਕੀਤਾ, ਉਹਨਾਂ ਦਾ ਇਲਾਕਾ ਖੋਹੰਦੇ ਗਏ। ਤੇ ਤੁਸੀਂ ਦੇਖ ਲਓ ਕਿ ਅੱਜ ਜੋ ਹਾਲਾਤ ਹੈਗੇ ਆ, ਤੇ ਇਸ ਮਾਮਲੇ ਤੇ ਫਲਸਤੀਨੀਆਂ ਨੂੰ ਦੋਸ਼ੀ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਤੁਸੀਂ ਵੀ ਦੇਖੋ ਹਮਾਸ ਨੇ ਜਿਹੜਾ ਸੀਗਾ ਵੀ ਉਹਨਾਂ ਤੇ ਹਮਲਾ ਕੀਤਾ। ਜੇ ਤੁਸੀਂ ਕਿਸੇ ਮਸਲੇ ਨੂੰ ਟੋਟਿਆਂ 'ਚ ਸਮਝੋਗੇ, ਤੁਸੀਂ ਕਦੇ ਸਹੀ ਸਮਝ ਨਹੀਂ ਬਣਾ ਸਕਦੇ। ਜੇ ਕੋਈ ਇਹ ਕਵੇ ਜਿਹੜਾ ਬੰਦਾ ਵੀ ਸਿੱਖ ਇਤਿਹਾਸ ਦੇ ਵਿੱਚ ਜੋ ਜੋ ਕੁਛ ਗੁਰੂ ਸਾਹਿਬਾਨ ਦੇ ਨਾਲ ਹੋਇਆ, ਚਾਰ ਸਾਹਿਬਜ਼ਾਦਿਆਂ ਦੇ ਨਾਲ ਹੋਇਆ, ਜਿਸ ਤਰ੍ਹਾਂ ਜ਼ਬਰ ਢਾਇਆ ਗਿਆ, ਜਿਸ ਤਰ੍ਹਾਂ ਮਤਲਬ ਮੁਗਲਾਂ ਨੇ ਇੱਥੇ ਜ਼ਬਰ ਢਾਇਆ, ਉਹ ਸਾਰੇ ਕਿੱਸੇ ਨੂੰ ਸਾਈਡ ਤੇ ਕਰਕੇ ਕੋਈ ਗੱਲ ਇੱਥੋਂ ਸ਼ੁਰੂ ਕਰੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ, ਤਾਂ ਮਤਲਬ ਕੀ ਨਿਕਲੂਗਾ? ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਆ, ਉਸ ਤੋਂ ਪਹਿਲਾਂ ਪੰਜਾਬ 'ਚ ਬਹੁਤ ਜ਼ਬਰ, ਬਹੁਤ ਧੱਕਾ ਵਾਪਰ ਚੁੱਕਿਆ ਸੀਗਾ। ਜੋ 1948 ਤੋਂ ਫਲਸਤੀਨੀਆਂ ਨਾਲ ਚੱਲ ਰਿਹਾ ਹੈਗਾ, ਉੱਥੋਂ ਮਸਲਾ ਸਮਝੀਏ ਕਿ ਕਿਵੇਂ ਇੱਕ ਮੁਲਕ ਦੇ ਲੋਕਾਂ ਨੂੰ ਧੱਕੇ ਨਾਲ ਲੋਕ ਵਸਾਏ ਗਏ ਤੇ ਜਿਹੜੇ ਮੁਲਕ ਦੇ ਮਾਲਕ ਸੀ ਅੱਜ ਬੇਵਤਨੇ ਕਰ ਦਿੱਤੇ ਗਏ ਆ। ਉਹ ਦੁਨੀਆ 'ਚੋਂ ਜਿਹੜਾ ਉਹਨਾਂ ਵਾਸਤੇ ਕਿ ਕੋਈ ਲੋਕ ਸਹਾਇਤਾ ਭੇਜਦੇ ਆ, ਉਹ ਇੱਕ ਇੱਕ ਰੋਟੀ ਦੇ ਮੁਥਾਜ ਨੇ, ਪੈਰੋਂ ਨੰਗੇ ਨੇ ਤੇ ਛੋਟੇ ਛੋਟੇ ਬੱਚੇ ਯਾਰ ਵਿਲਕਦੇ, ਉਹ ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ। ਠੀਕ ਆ, ਤੇ ਕਿਸ ਤਰ੍ਹਾਂ ਮਤਲਬ ਕਿੱਧਰ ਗਿਆ ਉਹ ਜਿਹੜਾ ਪੱਛਮੀ ਮੁਲਕ ਕਹਿੰਦੇ ਸੀ ਅਸੀਂ ਬਹੁਤ ਮਨੁੱਖੀ ਅਧਿਕਾਰਾਂ ਦੇ ਬੜੇ ਵੱਡੇ ਚੈਂਪੀਅਨ ਆ, ਕੀ 2-2 ਸਾਲ ਦੇ ਬੱਚਿਆਂ ਨੇ ਇਜ਼ਰਾਈਲ ਤੇ ਹਮਲਾ ਕੀਤਾ? ਕੀ 5-5 ਸਾਲ ਦੇ ਬੱਚਿਆਂ ਨੇ ਇਜ਼ਰਾਈਲ ਤੇ ਹਮਲਾ ਕੀਤਾ? ਉੱਥੇ ਇੱਕ ਵੀਡੀਓ ਆਈ ਕਿ ਬੰਬ ਚੱਲ ਰਿਹਾ ਤੇ ਦੋ ਛੋਟੇ ਬੱਚੇ ਆ, ਜਿਹੜਾ 5 ਕੁ ਸਾਲ ਦਾ ਬੱਚਾ, ਉਹਦਾ ਛੋਟੀ ਭੈਣ ਆ 3 ਕੁ ਸਾਲ ਦੀ, ਉਹ ਉਹਦੇ ਤੇ ਕੱਪੜਾ ਪਾ ਰਿਹਾ। ਪਰ ਬੱਚੇ ਆ ਮਾਸੂਮ, ਉਹਨਾਂ ਨੂੰ ਪਤਾ ਨਾ ਕਿ ਇਹ ਕੱਪੜੇ ਜਿਹੜੇ ਬੰਬਾਂ ਨੂੰ ਰੋਕ ਨਹੀਂ ਸਕਦੇ। ਜਿਹੜੇ ਮਨੁੱਖੀ ਅਧਿਕਾਰਾਂ ਦੇ ਆਪਦੇ ਆਪ ਨੂੰ ਮਦਈ ਕਹਿੰਦੇ ਰਹੇ ਹੈਗੇ ਆ, ਕਿੱਧਰ ਗਏ ਮਨੁੱਖੀ ਅਧਿਕਾਰਾਂ ਦੇ ਮਦਈ? ਇਸ ਕਰਕੇ ਜੇ ਇਹੋ ਜਿਹੇ ਹਾਲਾਤ ਦੇ ਵਿੱਚ ਦੁਨੀਆ 'ਚ ਕਿਤੇ ਵੀ ਜ਼ਬਰ ਹੁੰਦਾ, ਕਿਤੇ ਵੀ ਧੱਕਾ ਹੁੰਦਾ, ਮਾਸੂਮਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ, ਠੀਕ ਆ, ਇਹ ਜੇ ਅਸੀਂ ਨਾ ਸਮਝਾਂਗਾ, ਜਿਹੜੇ ਹਰ ਸਾਲ ਅਸੀਂ ਯਾਦ ਕਰਦੇ ਕਿ ਸਾਡੇ ਇਤਿਹਾਸ 'ਚ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਿਆ ਗਿਆ, ਕਿਵੇਂ ਜ਼ਬਰ ਝੱਲਿਆ ਸਾਡੀ ਇਸ ਧਰਤੀ ਨੇ, ਕਿਵੇਂ 47 ਚ ਵੰਡ ਝੱਲੀ, ਉਹ 47 ਦੀ ਪੀੜ ਉਹ ਅੱਜ ਤੱਕ ਝੱਲ ਰਹੇ ਫਲਸਤੀਨ। ਸਾਡੀ ਸਾਂਝ ਆ ਉਹਨਾਂ ਨਾਲ, ਇਹ ਮਨੁੱਖੀ ਅਧਿਕਾਰ ਤੇ ਸਾਂਝ ਆ। ਜੇ ਧਰਤੀ ਮਾਂ ਸਭ ਦੀ, ਤੇ ਫਿਰ ਧਰਤੀ ਤੇ ਰਹਿਣ ਵਾਲੇ ਸਾਡੇ ਜੇ ਭਾਈ ਆ, ਭੈਣ ਭਾਈ ਆ, ਤੇ ਫਿਰ ਇੱਕ ਦੂਜੇ ਦਾ ਦਰਦ ਵੀ ਉਹਨਾਂ ਨੂੰ ਸਮਝਣਾ ਚਾਹੀਦਾ। ਇਸ ਕਰਕੇ ਅਸੀਂ ਤਾਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਫਲਸਤੀਨੀਆਂ ਦੇ ਪੱਖ ਦੇ ਵਿੱਚ ਕਿ ਉਹਨਾਂ ਨੂੰ ਆਪਣਾ ਉਹਨਾਂ ਦਾ ਮੁਲਕ ਬਣੇ। ਜਿਹੜੀ ਉੱਥੇ ਇਜ਼ਰਾਈਲ ਗੁੰਡਾਗਰਦੀ ਕਰ ਰਿਹਾ, ਅਮਰੀਕਨ ਸਾਮਰਾਜ ਉਹਦੀ ਪਿੱਠ ਪੂਰ ਰਿਹਾ ਹੈਗਾ, ਔਰ ਦੁਨੀਆ ਭਰ ਦੀਆਂ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਉਹਨਾਂ ਨੂੰ ਵੀ ਅੱਤਵਾਦੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਜਿਹੜੇ ਲੋਕ ਲੜੇ ਉੱਥੇ, ਹੁਣ ਇਹਨਾਂ ਦਿਨਾਂ 'ਚ ਵੀ ਆਪਣੀਆਂ ਜਾਨਾਂ ਗਵਾ ਰਹੇ ਆ, ਉਹ ਕੈਂਪਾਂ 'ਚ ਜੰਮੇ ਪਲੇ ਆ।
ਘਰ ਨਹੀਂ ਹੈ ਉਹਨਾਂ ਕੋਲੇ। ਤੇ ਜਿੰਨੀ ਤਬਾਹੀ ਹੋਈ ਹੈ, 300 ਸਾਲ ਚ ਦੁਬਾਰਾ ਉਹ ਗਾਜ਼ਾ ਪੱਟੀ ਜਿਹੜੀ ਹੈਗੀ ਉਹ ਖੜੀ ਨਹੀਂ ਹੋਣੀ। ਦੁਨੀਆ ਦੀ ਸਭ ਤੋਂ ਵੱਡੀ ਖੁੱਲੀ ਜੇਲ੍ਹ ਆ। ਇਸ ਕਰਕੇ ਮਸਲੇ ਨੂੰ ਸਮੁੱਚੇ ਰੂਪ 'ਚ ਦੇਖਣਾ ਚਾਹੀਦਾ ਔਰ ਇਸ ਜ਼ਬਰ ਦੇ ਖਿਲਾਫ ਜਿਹੜੀ ਆਵਾਜ਼ ਹੈਗੀ ਉਠਾਉਣੀ ਚਾਹੀਦੀ ਆ। ਪਰ
ਕੀ ਹੋਣਾ ਚਾਹੀਦਾ ਹੱਲ? ਹੱਲ ਕੀ ਹੋਣਾ ਚਾਹੀਦਾ ਇਸ ਮਸਲੇ ਦੀ ਜੇ ਗੱਲ ਕਰੀਏ? ਠੀਕ ਆ, ਜੋ ਹੋ ਰਿਹਾ ਉਹ ਸਭ ਦੇ ਸਾਹਮਣੇ, ਪਰ ਹੋਣਾ ਕੀ ਚਾਹੀਦਾ ਜੇਕਰ ਇਨਸਾਨੀਅਤ ਤੌਰ ਤੇ ਮੰਨੀਏ?
ਅਸੀਂ ਚਾਹੁੰਦੇ ਇਹਦਾ ਹੱਲ ਹੈਗਾ ਕਿ ਫਲਸਤੀਨ ਦੇ ਵਿੱਚੋਂ ਇਜ਼ਰਾਈਲੀ ਫੌਜਾਂ ਬਾਹਰ ਆਉਣ ਤੇ ਉਹਨਾਂ ਨੂੰ ਉਹਨਾਂ ਦਾ ਮੁਲਕ ਮਿਲੇ। ਉਹਨਾਂ ਦੇ ਸਾਰੀ ਜੋ ਤਬਾਹੀ ਹੋਈ ਹੈਗੀ ਆ, ਉਹਨਾਂ ਦਾ ਸਾਰੀਆਂ ਜਿਹੜਾ ਮਸਲਾ ਹੈਗਾ ਉਹ ਹੱਲ ਕਰਨਾ ਚਾਹੀਦਾ ਤੇ ਦੁਨੀਆ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਇਸ ਧੱਕੇ ਦੇ ਖਿਲਾਫ ਜਿਹੜਾ ਲੜਨਾ ਚਾਹੀਦਾ ਹੈਗਾ। ਇਰਾਕ 'ਚ ਜੋ ਕੁਝ ਹੋਇਆ, ਪਰ ਇੱਕ ਗੱਲ ਤੈਅ ਆ ਕਿ ਕਦੇ ਵੀ ਪਹਾੜੇ ਦੀਆਂ ਫੌਜਾਂ ਆਪਣੀ ਮਿੱਟੀ ਲਈ ਲੜਨ ਵਾਲੇ ਲੋਕਾਂ ਨੂੰ ਕਦੇ ਹਰਾ ਨਹੀਂ ਸਕਦੀਆਂ ਗਾ। ਇਤਿਹਾਸ ਦਾ ਇਹ ਤੁਸੀਂ ਨਿਜ਼ਮ ਬਦਲ ਨਹੀਂ ਸਕਦੇਗੇ। ਅਮਰੀਕਾ ਨੇ ਇਰਾਕ ਚੋਂ ਭੱਜਿਆ, ਅਮਰੀਕਾ ਅਫਗਾਨਿਸਤਾਨ ਚੋਂ ਭੱਜਿਆ, ਅਮਰੀਕਾ ਵੀਅਤਨਾਮ ਚੋਂ ਭੱਜਿਆ ਤੇ ਉਹਦਾ ਪਿੱਠੂ ਜਿਹੜਾ ਨੇਤਨਯਾਹੂ, ਜਿਹਦੇ ਬਾਰੇ ਇਹ ਸੀਗਾ ਕਿ ਇਜ਼ਰਾਈਲ ਕੋਲ ਏਡੀ ਤਕੜੀ ਟੈਕਨੀਕ ਆ, ਠੀਕ ਹੈ, ਉਸ ਨੇਤਨਯਾਹੂ ਦੇ ਘਰ ਦੇ ਉੱਪਰ ਦੋ ਵਾਰੀ ਡਰੋਨ ਹਮਲਾ ਹੋ ਚੁੱਕਾ ਹੈਗਾ। ਅੱਜ ਮੀਡੀਆ ਭਾਵੇਂ ਕਿ ਇਸ ਖਬਰ ਨੂੰ ਬਲੈਕ ਆਊਟ ਕਰ ਰਿਹਾ। ਦਿੱਲੀ ਅਸੀਂ ਪ੍ਰੈਸ ਕਾਨਫਰੰਸ ਕੀਤੀ, ਬਹੁਤ ਮੀਡੀਆ ਆਇਆ, ਪਰ ਕਿਸੇ ਨੇ ਇਸ ਗੱਲ ਨੂੰ ਚੱਕਿਆ ਨਹੀਂ। ਅੱਜ ਕਿੰਨੀ ਇਸ ਜ਼ਬਰ ਦੇ ਉੱਪਰ ਕਿੰਨੇ ਕੁ ਸ਼ਾਇਰ ਕਵਿਤਾ ਲਿਖ ਰਹੇ ਆ, ਕਿੰਨੇ ਕੁ ਲੇਖਕ ਬੋਲ ਰਹੇ ਆ, ਠੀਕ ਆ। ਇਸ ਕਰਕੇ ਇਹ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦੇ ਨਾਲ ਵਾਪਰਿਆ ਸਾਰਾ ਕੁਝ ਇਤਿਹਾਸ 'ਚ, ਉਹੋ ਜਿਹਾ ਕੁਝ ਗਾਜ਼ਾ ਵਾਪਰ ਰਿਹਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ। ਹਰ ਸੰਸਥਾ ਜਿਹੜੀ ਆਪਣੇ ਆਪ ਨੂੰ ਇਹ ਕਹਿੰਦੀ ਹੈ ਕਿ ਅਸੀਂ ਜ਼ਬਰ, ਦੁਨੀਆ ਬਹੁਤ ਸਾਰੀਆਂ ਸੰਸਥਾਵਾਂ ਦੇਖਦੇ ਆ, ਬਹੁਤ ਸਾਰੀਆਂ ਥਾਵਾਂ ਤੇ ਜਾ ਕੇ ਸੇਵਾ ਕਰਦੀਆਂ ਨੇ, ਪਰ ਤੁਹਾਨੂੰ ਅੱਜ ਗਾਜ਼ਾ 'ਚ ਨਜ਼ਰ ਨਹੀਂ ਆ ਰਹੀਆਂ।
ਜੀ ਬਾਈ, ਬਹੁਤ ਬਹੁਤ ਧੰਨਵਾਦ ਸਮਾਂ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਮੇਰੇ ਨਾਲ ਬਾਈ ਹਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਰੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।